ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਪਾਪਾ ਬੈਟਰੀ ਨੋ ਹੋ ਯਾਰ।
ਹੈਂ,
ਹਾਂ, ਮੇਰੀ ਬੈਟਰੀ ਯਾਰ।
ਕੀ ਆ ਪੁੱਤ? ਇਹਦੀ ਬੈਟਰੀ ਖਰਾਬ ਹੋ ਗਈ, ਬਹੁਤ ਦਿਨ ਹੋ ਗਏ ਕਹਿੰਦੇ ਆ। ਆਖੇ ਮੇਰੀ ਪਾਪਾ ਗੱਡੀ ਚੇਂਜ ਕਰਾ ਦਿਓ, ਗੱਡੀ ਦੀ ਬੈਟਰੀ ਹੋ ਗਈ ਖਰਾਬ ਆ।
ਅਰੇ
ਦੇ ਕੀ ਹੋਇਆ ਇਹਨੂੰ? ਕੀ ਆ ਪੁੱਤ? ਉਹ ਕਿੰਨੀ ਭਾਰੀ ਬੈਟਰੀ ਚੱਕ ਲੈਂਦਾ ਇਹ, ਘੱਟੋ ਘੱਟ ਦੋ ਢਾਈ ਕਿੱਲੋ ਦੀ ਹੋਣੀ ਇਹ,
ਇਹ ਇਹ ਮੈਂ
ਦੋ ਦੋ ਢਾਈ ਕਿੱਲੋ ਵੇਟ ਚੱਕਦਾ। ਚਲੋ ਗੁੱਡ ਮਾਰਨਿੰਗ ਮੰਮੀ ਜੀ, ਗੁੱਡ ਮਾਰਨਿੰਗ।
ਮੈਂ ਗੱਡੀ ਲੈ।
ਉੱਠ ਗਏ? ਆ ਉੱਠ ਆ ਗਈ ਓਏ, ਉੱਠ ਗਿਆ। ਚਲੋ ਜੀ ਸਾਰੇ ਜੀ।
ਨਾ ਪਕਾਇਆ ਕਰੂੰ, ਇੰਨਾ ਵੀ ਨਹੀਂ ਮਾੜਾ।
ਹਾਂਜੀ।
ਕੀ?
ਮੈਂ ਕਿਹਾ ਤੇਰੇ ਸ਼ੌਂਕ ਨਾਲ ਪਕਾਵਾਂ, ਇੰਨਾ ਵੀ ਨਹੀਂ ਮਾੜਾ।
ਅੱਛਾ
ਆ ਸਿੱਧੂ ਮੂਸੇਵਾਲਾ ਮੈਂ
ਸਿੱਧੂ ਮੁੱਛਵਾਲਾ, ਸਿੱਧੂ
ਅੱਛਾ,
ਸਿੱਧੂ ਮੂਸੇਵਾਲਾ। ਆਏ ਹਾਏ, ਆ ਫੇਰ ਹੋ ਗਈ ਅੱਖ ਤੇ।
ਮੁੱਛਵਾਲਾ, ਸਿੱਧੂ ਮੁੱਛਵਾਲਾ।
ਓਏ
ਦੇਖੋ, ਵਾਈਪਸ ਲੈ ਕੇ ਆਇਓ ਤੇਰਾ ਹੈਂਕੀ।
ਲਿਆਉਂਦਾ ਦੋ ਮਿੰਟ। ਮੰਮੀ ਵਾਈਪਸ ਲੈ ਆਇਓ, ਵਾਈਪਸ ਮੰਮਾ, ਵਾਈਪਸ ਮੰਮਾ, ਵਾਈਪਸ।
ਚੁੱਪ ਚੁੱਪ ਚੁੱਪ।
ਹਾਈ,
ਕੀ?
ਹਾਂਜੀ, ਚੱਲੇ।
ਭਾਜੋ ਭਾਜੋ ਭਾਜੋ।
ਓ ਵਾਓ, ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ।
ਓ ਮਾਈ ਗੋਡ,
Wow, so beautiful.
ਹੂੰ so beautiful.
Oh my God,
ਏਦਾਂ ਏਦਾਂ ਮੈਂ ਕਿੱਦਾਂ ਕਰੀਦਾ phone? So beautiful, so elegant, just looking like a wow, just looking like a wow.
looking like a wow, wow.
So beautiful, so elegant, just like looking like so wow. ਭੌਂਦੀ ਜੋ ਆ ਗਈ, ਆ ਗਈ। ਆ ਤਾਂ ਨਾ ਕੁੜੀ ਲੱਗਦੀ ਮਜਾਜਣ
ਆਹੋ, ਇੱਕ ਕੰਮ ਕਰ ਲੈਂਦੇ ਰੁਕ।
ਪੈਂਦੀ ਆ। ਐ
ਇੱਕ ਕੰਮ ਕਰ ਲੈਂਦਾ, ਮੈਂ ਕੈਮਰੇ 'ਚ ਨਹੀਂ ਦਿਖਾਉਣਾ।
ਮੂੰਹ ਧੋਣਾ ਹੋਣਾ, ਹੋਰ ਕਰਨਾ।
ਠੰਡ
ਇਹ ਨਹਾ ਨੂੰ ਲਿਆ,
ਠੰਡ ਲੋਕੇ ਕਹੀ ਜਾਓ ਏਦਾਂ।
ਨਹਾ
ਮੈਂ ਉਹ ਆ ਰੋਜ਼ ਨਹਾਉਂਦੇ ਆ।
ਨਹਾ ਨੂੰ ਲਿਆ।
ਅਸੀਂ ਆਈ ਰੋਜ਼ ਨਹਾਉਂਦੇ ਨਾਲ ਦੀਆਂ।
ਤੇ ਵਧੀਆ ਸੋਹਣੀ ਗੱਲ ਆਏ ਓਏ।
ਆਹੋ ਆਹੋ,
ਦੋ ਰਾ ਦੋ ਰਾੜਾਂ ਲਿਆਂਦੀ, ਉਹ ਕਿਸ ਕੰਮ ਲਈ ਆਂਦੀ? ਇੱਕ ਉਸ ਬਾਲਟੀ ਚ, ਇੱਕ ਉਸ ਬਾਲਟੀ ਚ।
ਇੱਕ ਮੇਰੇ ਲਈ ਤੇ ਇੱਕ ਇਸ ਪਾਰਟੀ 'ਚ।
ਚੱਲ ਦੀ ਇੱਕ ਹੀ ਆ।
ਐਵੇਂ ਹੀ।
ਅਸੀਂ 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 ਪਤਾ ਕਿੱਦਾਂ ਆ, ਅਸੀਂ ਤੁਹਾਡੇ ਵਾਂਗੂ ਥੋੜੇ ਮਹੀਨੇ ਮਹੀਨੇ ਬਾਅਦ ਨਹਾਉਣਾ ਆ,
ਓਹੋ ਹੋ, ਦੋ ਮਹੀਨੇ ਕਹਿੰਦੇ ਨਹੀਂ।
ਚਾਰ ਮਹੀਨਿਆਂ ਬਾਅਦ ਦੋਨੀ। ਹਾਂਜੀ ਜੀ, ਆਹ ਦੇਖੋ ਜੀ, ਨਗਰ ਕੀਰਤਨ ਜਾਂਦਾ ਪਿਆ ਜੀ। ਬਹੁਤ ਹੀ ਜ਼ਿਆਦਾ ਸੰਗਤ ਸੀਗੀ ਤੇ ਆਪਾਂ ਦੇਖ ਰਹੇ ਸੀ, ਮੈਂ ਤਾਂ ਕੋਠੇ ਤੋਂ ਆਣ ਕੇ ਦੇਖ ਰਹੀ ਹਾਂ। ਬਹੁਤ ਹੀ ਮਤਲਬ ਸੰਗਤ ਜਾ ਰਹੀ ਸੀ, ਅੱਗੇ ਤਾਂ ਬਹੁਤ ਚੱਲ ਗਿਆ ਨਗਰ ਕੀਰਤਨ ਤੇ ਹੁਣ ਆਹ ਟਰਾਲੀਆਂ ਜਾ ਰਹੀਆਂ, ਥੋੜੀਆਂ ਬਹੁਤੀਆਂ ਰਹਿ ਗਈਆਂ ਪਿੱਛੇ। ਤੇ ਜਿਹੜਾ ਨਗਰ ਕੀਰਤਨ ਚੱਲ ਗਿਆ ਉਹ ਹਜੇ ਮੈਂ ਦੇਖਿਆ ਹੀ ਨਹੀਂ, ਤੇ ਨਹੀਂ ਤਾਂ ਮੈਂ ਤੁਹਾਨੂੰ ਵਲੌਗ 'ਚ ਸ਼ੇਅਰ ਕਰਨਾ ਸੀਗਾ, ਬਟ ਦੇਖ ਨਹੀਂ ਹੋਇਆ ਮੇਰੇ ਤੋਂ। ਗਾਇਜ਼, ਮੈਂ ਤਾਂ ਸਨਵੀਰ ਆ ਗਏ ਸੀ ਜੀ ਕੋਠੇ ਤੇ। ਸੋ ਸਨਵੀਰ ਨੂੰ ਮੈਂ ਖੜਾਉਣ ਲੈ ਕੇ ਆਈ ਆ ਤੇ ਸੋ ਗਾਇਜ਼, ਮੈਂ ਇਹਨੂੰ ਮੈਂ ਕਿਹਾ ਥੋੜਾ ਬਹੁਤਾ ਘੁਮਾ ਲਈਏ, ਅੰਦਰ ਅੰਦਰ ਹੀ ਰਹਿੰਦਾ ਆ ਵਿਚਾਰਾ, ਕਿਉਂਕਿ ਠੰਡ ਦਾ ਕਰਕੇ ਆਪਾਂ ਇਹਨੂੰ ਅੰਦਰ ਹੀ ਰੱਖੀਦਾ ਆ ਜ਼ਿਆਦਾ, ਤੇ ਇਸ ਕਰਕੇ। ਤੇ ਹੁਣ ਆਪਾਂ ਇਹਨੂੰ ਮੈਂ ਲੈ ਕੇ ਆਈ ਆ ਬਾਹਰ ਘੁਮਾਉਣ ਵਾਸਤੇ। ਬਹੁਤ ਬਹੁਤ ਜ਼ਿਆਦਾ ਰੋਂਦਾ ਸੀਗਾ, ਇਸ ਕਰਕੇ ਮੈਂ ਇਹਨੂੰ ਘੁਮਾਉਣ ਲਈ ਲੈ ਆਈ ਬਾਹਰ ਕੋਠੇ ਤੇ। ਤੇ ਆਹ ਦੇਖੋ ਕਿੱਦਾਂ ਟਰਾਲੀਆਂ ਜਾਂਦੀਆਂ ਹੋਰ।
ਆਹ ਤੇ ਜਾਂਦੀਆਂ ਗਾਇਜ਼, ਉਹ ਦੇ ਉਹ ਦੇ ਉਹ ਤੇ ਜਾਂਦੀਆਂ। ਸੋ ਸਨਵੀਰ, ਕਿੱਦਾਂ ਲੱਗਾ ਤੈਨੂੰ? ਕਿੱਦਾਂ ਲੱਗਾ? ਆਹ ਲੱਤਾਂ ਦੇਖੋ ਕਿੱਦਾਂ ਮਾਰਦਾ, ਲੱਤਾਂ ਦੇ ਕਿੱਦਾਂ ਮਾਰਦਾ ਇਹ ਗੰਦੂ ਗੰਦੂ ਆ ਜਿਆ। ਲੱਤਾਂ ਦੇ ਤੂੰ ਕਿੱਦਾਂ ਮਾਰਦਾ ਆ? ਤੈਨੂੰ ਪਤਾ ਨਹੀਂ ਲੱਗਾ? ਤੈਨੂੰ ਪਤਾ ਨਹੀਂ ਲੱਗਾ? ਤੈਨੂੰ ਪਤਾ ਨਹੀਂ ਲੱਗਾ?
ਏਦਾਂ ਚੰਗਾ ਨਹੀਂ ਲੱਗਦਾ।
ਚੱਲ ਕਰ ਲੈ, ਕਰ ਲੈ, ਮਜ਼ਾਕ ਕਰਦਾ।
ਨਹੀਂ ਕਰਨਾ, ਰਹਿਣ ਦੇ।
ਮੈਂ ਲੈ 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 ਲੈ, ਗੇਟ ਬੰਦ ਕਰਕੇ ਕੀ ਕਰ ਬਣਦੀ ਵੀਡੀਓ
ਬਣ ਗਈ।
ਬਣ ਗਈ। ਫੜਦੀ ਨਹੀਂ।
ਮੰਮੀ, ਮੰਮੀ ਆਈ ਤਾਂ ਸਹੀ ਮਾੜਾ ਜਿਹਾ। ਆਹ ਕਰ ਲੈ ਮੁੰਡਾ।
ਉਹ ਹੱਥ ਦੀ ਮੰਮੀ।
ਓਏ,
ਓਏ, ਬਾਈਸ ਕਿੱਥੇ ਸੁੱਟਿਆ?
ਹਾਏ ਰੱਬਾ,
ਮੈਂ ਹੀ ਨਹੀਂ, ਮੈਂ ਤਾਂ ਤੇਰੀ ਸੌਖੀ ਲਾਉਣ ਲੱਗੀ ਸੀ।
ਹਾਏ।
ਆ ਲੈ, ਲਾਉਣੀ ਹੈ, ਲਾ ਲਓ।
ਨਾ ਨਾ।
ਲਾ ਲਓ, ਲਾ ਲਓ। ਉਹ ਕੀ ਕਰਦਾ ਮੈਨੂੰ?
ਹਾਏ ਰੱਬਾ, ਔਖਾ ਹੀ ਆ।
ਕੀ
ਨਹੀਂ ਨਹੀਂ, ਮਜ਼ਾਕ ਕਰਦੇ।
ਕਰੀ ਬੂਟ ਚੱਕ ਲਿਆ ਦੇਖ।
ਆ ਲੈ।
ਚਾਅ ਹੀ ਬੜਾ ਹੈ ਨਵੇਂ ਸੂਟ ਦਾ, ਟਰੈਕ ਸੂਟ ਦਾ।
ਆਹੋ, ਇੰਨੇ ਚਿਰਾਂ ਬਾਅਦ ਤਾਂ ਮਿਲਿਆ।
ਚੱਲ ਪਾਇਆ ਨਹੀਂ ਹੈ ਨਾ ਕਦੀ ਮੰਮਾ ਨੇ।
ਹਾਂ,
ਚੱਲ ਕੋਈ ਗੱਲ ਨਾ ਕਰ ਮਨਵੀਰ।
ਹਾਏ, ਮੈਂ ਮੁੰਡਾ ਕਹਿੰਦਾ ਠੀਕ ਆ, ਮੈਂ ਮੁੰਡਾ ਕਹਿੰਦਾ ਠੀਕ ਆ। ਚੱਲ ਮਨ, ਤੁਹਾਨੂੰ ਤਿਆਰ ਕਰੀਏ, ਤਿਆਰ ਹੋ ਜਾ।
ਚੱਲ ਕੱਪੜੇ ਪਾ ਲਾ ਤੂੰ ਵੀ, ਹੁਣ ਤਿਆਰ ਹੋ ਜਾ, ਠੀਕ ਆ? ਸਹਿਜ ਆਉਂਦੀ ਪਈ ਆ। ਹਾਂ ਸੱਚੀ ਹਾਂ।
ਕੋਈ ਜ਼ਿਆਦੇ ਨਹੀਂ।
ਮੱਛਰ ਗਿਆ, ਮੱਛਰ ਗਿਆ, ਮੱਛਰ ਗਿਆ।
ਬੂਟ ਪਤਾ ਨਹੀਂ ਕਿੱਦਾਂ ਪਾਉਂਦੇ ਆ, ਮੈਥੋਂ ਤਾਂ ਨਹੀਂ ਪੈਂਦੇ ਏਦਾਂ।
ਫਿਰ ਆਪ ਆਪਾਂ ਵੀ ਕੱਪੜੇ ਪਾ ਲਈਏ ਆਮ ਆਦਮੀ ਪਾਰਟੀ ਦਾ ਰਸਤਾ ਜਾਣਾ ਹੈ।
ਆਹੋ, ਪਾ ਲਓ।
ਕੱਪੜੇ ਪਾਉਣੇ ਆ, ਮੈਂ ਕਿਹਾ ਹੋ ਜੀ ਮੁੰਡਾ
ਇਹ ਸੱਚੀ ਆਪਾਂ ਆਪਾਂ ਮੈਚਿੰਗ ਪਾ ਲਈਏ ਅੱਜ ਫੇ।
ਮੈਚਿੰਗ।
ਪਰ ਰਹਿਣ ਦੀ ਅੱਜ, ਪਰ ਨਹੀਂ ਪਾਉਣੀ ਹੋਈ ਅੱਜ ਬਾਬਾ, ਵੀਡੀਓ ਸ਼ੂਟ ਕਰਦੇ ਹਾਂ ਅੱਜ।
ਨਹੀਂ।
ਵੀਡੀਓ ਅੱਜ ਟਾਈਮ ਹੀ ਨਹੀਂ ਕੋਈ ਰਹਿ ਗਿਆ।
ਹੂੰ ਜੀ। ਲੋ ਵੀ ਆਪਾਂ ਲੱਗੇ ਵੀਡੀਓ ਬਣਾਉਣ। ਮੰਮੀ ਬਾਈ ਵੀ ਜੋ ਕਾਕਾ ਸਾਡਾ ਦੇਖੋ, ਤੁਹਾਨੂੰ ਵਧੀਆ ਤਰੀਕੇ ਨਾਲ ਸਵਾਉਣਾ ਬਹੁਤ ਤਰੀਕੇ ਨਾਲ ਪੈਂਦਾ ਹੈ।
ਬਾਈ ਵੀਡੀਓ।
ਮੰਮੀ ਮੰਮੀ ਹੀ ਸਵਾ ਸਕਦੀ ਇਹਨੂੰ। ਅਸੀਂ ਉਹ ਉੱਠਿਆ ਨਾ, ਉੱਠਿਆ ਨਾ, ਚੁੱਪ ਕਰ ਜਾਓ, ਮੇਰੀ ਗੱਲ ਸੁਣੋ। ਚੋਰੇ ਯਾਰ, ਚੁੱਪ ਚਾਪ ਬਾਹਰ ਨੂੰ ਆਇਓ, ਹੌਲੀ ਹੌਲੀ, ਨਾ ਰੋਣਾ ਨਾ, ਚੁੱਪ ਕਰ ਜਾਓ, ਇਹਨੂੰ ਪਤਾ ਨਾ ਲੱਗੇ। ਵੀਰਾ ਯਾਰ ਆਪਣੇ ਬੂਟਾਂ ਤੇ ਕੱਪੜਾ ਮਾਰ ਕੇ।
ਬਾਂਦਰ ਨਾ ਹੋਵੇ, ਉੱਚੀ ਉੱਚੀ ਬੋਲੇ ਜਾਂਦਾ ਬੂਟਾ ਤੇ ਮਾਰਨ ਦੇ ਬਾਈ ਬਾਈ।
ਬੂਟ ਸਾਫ਼ ਕਰਦਾ।
ਮੈਂ ਵੀ ਦੱਸ, ਚਲੋ ਚਲ ਜਲਦੀ। ਮੈਂ ਵੀ ਤੈਨੂੰ ਦੱਸਣ ਲੱਗਾ ਸੀ, ਮੈਂ ਕਿਹਾ ਬੂਟ ਉਹ ਬੱਲੇ ਬੱਲੇ, ਬਾਹਰ ਦੇ ਕਿੰਨਾ ਸੋਹਣਾ ਮੌਸਮ ਪ੍ਰੀਤ, ਉੱਥੇ ਕੁਆਲਿਟੀ ਬਹੁਤ ਹੋਣੀ, ਕੁਆਲਿਟੀ ਵਧੀਆ।
ਸੱਚੀ ਮੈਨੂੰ ਬਿੱਕੂ ਬਹੁਤ ਜ਼ਿਆਦਾ ਉਲਟ ਬੋਲਦੇ ਆ ਗਾਈਜ਼। ਗਾਈਜ਼ ਕੋਈ ਹੱਲ ਕਰੋ, ਇਹ ਮੈਨੂੰ ਇੰਨਾ ਜ਼ਿਆਦਾ ਉਲਟ ਬੋਲਦੇ ਆ।
ਹੱਲ ਅਗਲੇ ਕੀ ਕਹਿਣ ਹੁਣ ਤੈਨੂੰ ਦੱਸ ਹੈਂ?
ਹੈ ਹੈ ਬਿੱਕੂ ਕਹਿੰਦਾ
ਚਾਲੀ ਹਜ਼ਾਰ ਰੁਪਇਆ, ਉਹ ਚਾਲੀ ਹਜ਼ਾਰ ਰੁਪਇਆ ਆ ਗਿਆ। ਮੇਰੇ ਦੋਸਤ ਨੇ ਪਾਏ ਆ, ਮੈਨੂੰ ਲੋੜ ਸੀਗੀ। ਮੇਰੇ ਦੋਸਤ ਨੇ ਪਾਈ, ਲੋੜ ਸੀ ਮੈਨੂੰ। ਮੈਂ ਇੱਕ ਦਿਲ ਇਹੋ ਜਿਹੀ ਯਾਰੀ ਚਾਹੀਦੀ ਆ। ਹੈਂ, ਇੱਕ ਬੋਲ ਤੇ ਚਾਲੀ ਹਜ਼ਾਰ ਆਇਆ, ਇੱਕ ਬੋਲ ਤੇ ਚਾਲੀ ਹਜ਼ਾਰ ਮੰਗਵਾ ਲਈ। ਮਾਰਦੇ ਕੰਦੇ ਵਿੱਚ ਮਾਰੇ ਨੂੰ ਆ ਆ ਦੇ ਕੀ ਕਰਦਾ। This is wrong delivery, okay, Creta nine one nine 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 eight.
ਹੱਟ ਕਹਿੰਦਾ। ਨਨੂ ਕੈਪ ਲੈ ਲਓ ਪੁੱਤ ਤੁਸੀਂ,
ਹਾਏ ਆਂਟੀ ਜੀ ਬਹੁਤ ਸੋਹਣੇ ਲੱਗਦੇ ਕਹਿੰਦੇ ਆਂਟੀ।
ਤੁਸੀਂ ਕੈਪ ਲੈ ਲਓ, ਕੈਪ ਲੈ ਲਓ, cap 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 cap. ਮੈਨੂੰ ਤੇਰੇ ਕੈਪ ਬਹੁਤ ਸੋਹਣੀ ਲੱਗਦੀ ਪੁੱਤ।
ਮਨਵੀਰ ਪੁੱਤ ਪਲੀਜ਼ ਐਂਟਰ।
ਗਾਈਜ਼ ਇੱਧਰ ਇੱਧਰ ਦੇਖੋ ਕਿੰਨਾ ਜ਼ਿਆਦਾ ਰਸ਼ ਪਿਆ ਹੋਇਆ ਆ, ਦੇਖੋ ਤਾਂ ਹੈ ਨਾ ਰਸ਼ ਕਿੰਨਾ ਨਾ। ਕਹਿੰਦਾ ਉੱਥੇ ਚੀਜ਼ਾਂ ਵਾਲੀਆਂ ਦੁਕਾਨਾਂ ਆ ਗਈਆਂ, ਕਹਿੰਦਾ ਚੀਜ਼ੀ ਲੈ ਦੋ।
ਅਠਾਰਾਂ ਹਜ਼ਾਰ ਤੇ ਚੱਲੀ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਆ ਲੈ, ਸਹੀ ਆ ਸਹੀ ਆ ਸਹੀ ਆ।
ਲਓ ਜੀ ਆਪਾਂ ਮੰਮੀ ਨੂੰ ਦੇਣ ਲੱਗੇ। ਮੰਮੀ ਸਾਡੀ ਦੀ ਵੀਡੀਓ ਅਠਾਰਾਂ ਕੇ ਵਿਊ ਹੋ ਗਏ।
ਯੈਸ, ਅਠਾਰਾਂ ਵਿਊ।
ਸਾਡੇ ਇੰਸਟਾਗ੍ਰਾਮ ਤੇ ਤਾਂ ਚਾਰ ਚਾਰ ਲੱਖ, ਪੰਜ ਪੰਜ ਲੱਖ ਤੇ ਜਾਂਦੇ ਆ ਵਿਊ ਹਨਾ।
ਹਮ
ਇੰਸਟਾਗ੍ਰਾਮ ਤੇ ਆ ਜਾਓ ਜਿਹੜੇ ਨਹੀਂ ਆਏ, ਧੱਕ ਪਾਈ ਹੋਈ ਇੰਸਟਾ ਤੇ ਛੇ ਛੇ ਲੱਖ ਤੇ ਮਿਲੀਅਨ ਮਿਲੀਅਨ ਦੇ ਵਿਊਜ਼ ਆਉਂਦੇ ਆਪਣੇ। ਇਸ ਟਾਈਮ ਆਪਣੀ ਰੀਚ ਪੰਦਰਾਂ ਕਰੋੜ ਹੈ ਇਸ ਟਾਈਮ, ਪੰਦਰਾਂ ਕਰੋੜ ਨਹੀਂ, ਪੰਦਰਾਂ ਕਰੋੜ।
ਯੈਸ ਗਾਈਜ਼, ਆ ਦੇਖ ਸਕਦੇ ਹੋ ਤੁਸੀਂ ਇੱਧਰ ਰੋਡ ਆ ਦੇ।
ਵਿਕਰਮ ਡਰਾਈਵ।
ਗੱਡੀ ਅਸੀਂ ਆਪਣੀ ਵਾਸ਼ ਕਰਵਾ ਲਈ ਆ, ਗੱਡੀ ਸਾਡੀ ਬਹੁਤ ਹੀ ਜ਼ਿਆਦਾ ਖਰਾਬ ਸੀ। ਹੁਣ ਕੱਲ ਨੂੰ ਅਸੀਂ ਆਪਣੀ ਅੰਦਰੋਂ ਗੱਡੀ ਧਵਾਣੀ ਆ ਇਹ।
ਕਹਿੰਦੀ ਬਕਵਾਸ ਕਪਲ, ਮੈਂ ਕਿਹਾ ਯੈਸ। ਵੈਸੇ ਹੀ ਕਰਤਾ ਮੈਂ ਵੀ, ਮੈਂ ਕਿਹਾ ਯੈਸ।
ਓ ਯਾ ਯਾ ਯੋ
ਤੁਹਾਨੂੰ ਮੈਂ ਕਿਹਾ ਅੱਜ ਪਤਾ ਲੱਗਾ ਦੱਸ।
ਹਲ
ਮੈਂ ਤਾਂ ਹੁਣ ਸੇਮ, ਮੈਂ ਤਾਂ ਕਹਿ ਉੱਦੇ ਕਹਿ, ਮੈਂ ਤਾਂ ਹੁਣ ਮੋਹਰੇ ਠੇਪੇ ਹੀ ਲਾ ਦਿੰਦਾ ਨਾਲ ਹੀ। ਉਹ ਜੱਟ ਦੇ ਨਾਲ ਤਾਂ ਜੱਟ ਦਾ ਰਾਵਾਂ ਤੁਰਦਾ ਏ।
ਆ
ਆਵਾਜ਼ ਮੇਰੀ ਸਾਫ।
ਆ ਦੇਖੋ ਗਾਈਜ਼ ਇੱਧਰ ਆ ਦੇ ਆ ਦੇ ਆ ਦੇ ਆ। ਇੱਧਰ ਸੇ ਕਿੰਨਾ ਸੋਹਣਾ ਲੱਗ ਰਿਹਾ ਨਾ ਇੱਧਰਲੀ ਸਾਈਡ ਤੋਂ, ਇੰਨਾ ਕੁ ਪਿਆਰੀ ਚੀਜ਼ ਲੱਗਦੀ ਹੈ ਇੱਥੇ, ਕਿੰਨੇ ਸੋਹਣੇ ਲਾਈਟਾਂ ਹੀ ਲਾਈਟਾਂ ਲੱਗਦੀਆਂ। ਸੰਜੀਵ ਸੰਜੀਵ ਹਸਪੀਟਲ। ਗਾਈਜ਼ ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੋ? ਸੋ ਅਸੀਂ ਹੁਣ ਚੱਲੇ ਆ ਜੀ ਕੱਪੜੇ ਵੇਖਣ।
ਕਹਿੰਦੀ ਬਕਵਾਸ ਕਪਲ। ਜੈ
ਦੇਖੋ ਗਾਈਜ਼ ਅਸੀਂ ਆ ਗਏ ਆ ਜੀ ਭੋਗਪੁਰ। ਭੋਗਪੁਰ ਆਣ ਕੇ ਜਿੱਦ ਕਰਨ ਲੱਗ ਗਿਆ ਜੀ ਮੈਨੂੰ ਚੀਜ਼ੀ ਲੈ ਦੋ। ਪਹਿਲਾਂ ਤਾਂ ਇਹਨੇ ਵੇਟ ਬਹੁਤ ਕੀਤੀ।
ਕਿੰਨੇ ਦਾ ਦੇ ਦੇ? ਸੌ ਅੱਸੀ ਰੁਪਏ। ਨਹੀਂ, ਖੱਟਾ ਮਿੱਠਾ ਬਹੁਤ ਜ਼ਿਆਦਾ, ਇਹਦਾ ਫਾਇਦਾ ਨਹੀਂ ਕੋਈ ਲੈ ਕੇ।
ਤੇ ਆ ਦੇਖੋ ਇੱਧਰ ਫਰੂਟਾਂ ਵਾਲੀ ਜਗ੍ਹਾ ਤੇ ਇੱਧਰ ਮੈਨੂੰ ਹੋਰ ਕੁਛ ਲੈ ਲਾ ਪੁੱਤ।
ਹੋਰ ਕੁਛ ਲੈਣਾ? ਕੱਪੜੇ ਲਈਏ ਫੇ, ਕੱਪੜੇ ਨਵੇਂ ਲਈਏ ਆਪਾਂ। ਅਰੇ ਕੱਪੜੇ ਮੰਮੀ ਨਵੇਂ ਕੱਪੜੇ।
ਚੱਲ ਆ ਤੈਨੂੰ ਚੀਜ਼ੀ ਲੈ ਕੇ ਦਵਾਂ।
ਉਹ ਸਹੀ ਨਹੀਂ ਪੁੱਤ, ਉਹ ਸਹੀ ਨਹੀਂ ਹੈਗਾ ਤੇ ਲੈ ਦੇਣਾ ਸੀ ਮੈਂ, ਤੇ ਸਹੀ ਹੁੰਦਾ ਲੈ ਦੇਣੇ। ਤੇ ਤੇਰਾ ਭਰਾਵਾ ਲੱਖ ਖਰਚਣ ਮੈਂ ਸਹੀ ਨਹੀਂ ਹੁੰਦਾ ਉਹ। ਦੇ ਦੇ ਯਾਰ।
ਘਰ ਜਾ ਕੇ ਖਾਈ ਹੁਣ।
ਆਪਣੇ ਕੋਲ ਰੱਖ ਲਾ।
ਓਕੇ ਬੇਬੀ, ਜੀ ਦੇ ਦੋ ਅੱਸੀ ਰੁਪਏ। ਲੋ ਵੀ।
ਜੀ ਜੀ ਇਹਨੂੰ ਲੈ ਕੇ ਦੇਣੀਆਂ ਹੀ ਪਈਆਂ ਸਟ੍ਰਾਬੇਰੀ, ਸਟ੍ਰਾਬੇਰੀ ਇਹਨੂੰ ਲੈ ਕੇ ਦੇਣੀਆਂ ਹੀ ਪਈਆਂ ਹੈ।
ਚੱਲ ਲੈ ਲੈ।
ਸਹੀ ਨਹੀਂ ਪਰ thank you uncle, ਆ ਨੋਟ ਐਕਸਚੇਂਜ ਕਰ ਦੋ।
ਐਕਸਚੇਂਜ।
ਜੀ ਜੀ ਆ ਗਏ ਆ ਜੀ ਆਪਾਂ ਹੁਣ ਬ੍ਰਾਂਡ ਪੁਆਇੰਟ ਗਾਇਸ। ਹੁਣ ਆਪਾਂ ਇੱਥੋਂ ਦੇਖਣੇ ਆ ਜੀ ਕੱਪੜੇ, ਤੇ ਕੱਪੜੇ ਦੇਖ ਕੇ ਫਿਰ ਆਪਾਂ ਚੱਲਦੇ ਆ ਜੀ। ਹਜੇ ਪਹਿਲਾਂ ਕਿੰਨਾ ਟਾਈਮ ਇੱਥੇ ਲੱਗ ਜਾਣਾ ਸਾਨੂੰ। ਆ ਜਾ।
ਸਟ੍ਰਾਬੇਰੀ ਮੈਂ ਸਟ੍ਰਾਬੇਰੀ
ਯਾਰ ਆ ਕੀ ਕੰਮ ਹੋਇਆ?
ਇੱਧਰ ਆ ਗਏ ਆ ਜੀ ਆਪਾਂ ਗਲੀ 'ਚ, ਗਲੀ 'ਚ ਆ ਗਏ ਗਾਇਸ, ਗਲੀ 'ਚ।
ਮਾਮਾ ਤੇਰਾ ਦਿਲ ਨਹੀਂ ਜਿਹਨੇ
ਮੈਂ ਤਾਂ ਓਏ ਹੋਏ ਓਏ ਹੋਏ ਓਏ।
ਲੋ ਜੀ, ਐਨਕ ਲੈ ਲੈਣੇ ਆਪਾਂ।
ਉਹ ਸਟ੍ਰਾਬੇਰੀ। ਚਲੋ ਫਿਰ ਯਾਰ, ਭਾਜੀ ਯਾਰ ਰੇੜੀ ਨਹੀਂ ਕਰਦਾ ਉਹ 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 ਲੈ ਕੇ ਜਾਣੀ
ਤੁਸੀਂ ਕੀ ਦੇਖ ਰਹੇ ਹੋ? ਆਹ ਦੇਖ ਲਓ ਜੀ, ਇੱਧਰ ਗੋਗਲਸ ਵਗੈਰਾ ਦੇਖ ਰਹੇ ਨੇ।
ਉਹ ਮੇਰੀ ਗੱਲ ਸੁਣ।
ਆ ਲੈ, ਭਾਜੀ ਕਹਿੰਦੇ ਤੁਹਾਡੇ ਤੇ ਭੈਣ ਸਹੀ ਲੱਗਦੀ
ਇਹੋ ਜਿਹਾ ਮਜ਼ਾਕ ਕਿਸੇ ਹੋਰ ਨਾਲ ਕਰਨਾ ਹੀ
ਨਹੀਂ, ਦੀਦੀ ਦੀਦੀ ਤੇ ਜ਼ਿਆਦਾ ਸੋਹਣੀ ਲੱਗਦੀ ਉਦਾਂ।
ਆ। ਲੈ
ਚਲੋ ਕੋਈ ਨੀ।
ਆ ਲੈ ਇਧਰ ਆ।
ਆ ਦੇ
ਆ ਬੱਲਾ ਦਿਖਾ ਕੇ ਕਿੱਦਾਂ ਲੱਗਦੀ।
ਮੇਰੇ ਮੇਰੇ ਉਹਦਾ ਜੱਚ ਰਹੀ ਆ ਵਾਲੀ।
ਹਾਂ, ਆ ਬਲੀ।
ਅਸੀਂ ਤੁਹਾਡੇ ਕੱਪੜੇ ਪਾ ਕੇ ਆਏ, ਵੇਖੋ ਕਿੰਨੇ ਵਧੀਆ ਲੱਗਦੇ।
ਬਹੁਤ ਵਧੀਆ ਜੀ।
ਸੋਹਣੇ ਲੱਗਣੇ। ਰੀਲਸ ਵੀ ਦੇਖੀ, ਬਹੁਤ ਸੋਹਣੀ ਬਣੀ ਸੀ।
ਰੀਲ ਖਰੀ ਬਣੀ
thank you ਭਾਜੀ।
ਮੈਂ ਪੂਰੀ ਬਣੀ।
ਬਾਬਾ, ਸ਼ੇਅਰ ਕਰ ਦਿਆ ਕਰੋ ਭਾਜੀ ਸਾਡੇ ਯਾਰ।
ਗਾਇਸ ਆ ਮੇਰੇ ਗਾਗਲਸ ਸਹੀ ਲੱਗ ਰਿਹਾ, ਦੱਸਿਓ ਆਪਣੇ ਵਾਲਿਓ।
ਭਰਾ ਮੇਰਾ ਬਲੌਗ ਤਾਂ ਦੇਖਿਆ ਕਰੋ ਯਾਰ ਸਾਡੇ YouTube ਤੇ।
ਮੈਂ ਜ਼ਰੂਰ ਭਾਈ।
ਕੋਈ ਲੈ ਲਵਾਂ ਐਨਕ ਸਹੀ ਲੱਗੀ ਆ, ਲੈ ਲਵਾਂ?
ਹਾਂਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਲੈ ਲਓ। ਮੈਂ ਕਦੀ ਕਿਸੇ ਚੀਜ਼ ਤੋਂ ਨਾ ਕਰ ਸਕਦੀ?
ਨਹੀਂ ਸਹੀ ਲੱਗੀ ਦੱਸ।
ਸੋਹਣੀਆਂ ਲੱਗਦੀਆਂ, ਸੱਚੀ ਸੋਹਣੀਆਂ ਲੱਗਦੀਆਂ।
ਬੁਆ
ਆਹ ਵਧੀਆ ਲੱਗਦਾ।
ਇਹ ਤਾਂ ਫਿਰ ਜੱਚਦਾ ਹੀ ਆ।
ਛੋਟਾ ਜਿਆਦਾ ਲੈ ਆਊ ਯਾਰ।
ਪਾਪੀ ਪਾਪੇ ਪਾ ਪਾਓ ਇਹਨੂੰ, ਪਾਪੇ ਨੂੰ ਪਾਓ ਇਹਨੂੰ, ਇਹ ਪਾਓ ਇਹਨੂੰ, ਪਾਓ ਪਾਪੇ ਨੂੰ, ਪਾਓ ਇਹਨੂੰ,
ਜਿੰਨਾ ਜੇ ਜਿਹੋ ਜਿਹਾ ਰੇਟ ਹੈ ਇਹਦਾ, ਛੋਟਾ ਲੈ ਹੋਣਾ ਇਹ। ਤੇ ਮਹਿੰਗਾ ਬਹੁਤ ਆ ਇਹ। ਕਿਸੇ ਨੂੰ ਦੱਸਿਆ ਨਹੀਂ ਮੈਂ ਕੰਨ 'ਚ ਕੀ ਪਾਇਆ ਆ।
ਇਹ ਤੁਸੀਂ ਗੈਸ ਕਰ ਸਕਦੇ ਹੋ ਗਾਇਸ ਕੀ ਆ।
ਪਾਪੇ ਨੂੰ ਪਾਓ ਮਾਤਾ ਨੂੰ, ਪਾਪਾ
ਲਿਆਓ ਇੱਧਰ,
ਹੈਗਾ ਤਾਂ ਚਲੋ ਕੋ- ਉਹ ਕੋਕਾ ਹੀ ਕੋਕਾ ਹੀ ਕੋਕਾ ਹੀ ਕਹਿੰਦੇ ਕਹਿੰਦੇ ਤਾਂ
ਇੱਧਰ ਆ ਜਾਓ ਨਾ।
ਪਾਓ ਮਾਤਾ ਨੂੰ,
ਕਹਿੰਦੇ ਤਾਂ ਕੋਕਾ ਹੀ ਆ, ਪਰ
ਗਾਇਸ ਇਹ ਕੋਕਾ ਪਰ ਇਹ ਹੈ ਕੀ ਇਹਦਾ ਆ, ਹੈ
ਨੂੰ ਪਾਓ ਮਾਤਾ ਨੂੰ,
ਮਤਲਬ ਇਹਦੀ ਇਹਦੀ ਬਣਾਵਟ ਕਿਹੜੀ ਹੈ ਇਹਦੀ?
ਕੀ ਚੀਜ਼ ਆ ਇਹ, ਵੈਰਾਈਟੀ ਕਿਹੜੀ ਆ?
ਪਾਪਾ ਮਾਤਾ ਨੂੰ ਪਾਓ, ਮਾਤਾ ਨੂੰ।
ਮਾਸਕ ਨੂੰ
ਡਾਇਮੰਡ ਦਾ।
ਕੀ ਆ?
Then ਦੇ
ਕੀ ਆ ਇਹ? ਨਨੂ ਕੀ ਆ?
ਮੈਂ ਵੀ ਨਾ, ਮੈਂ ਵੀ ਨਾ, ਮੈਂ ਵੀ ਨਾ।
ਨਹੀਂ ਕੀ ਆ ਦੱਸ ਪਹਿਲਾਂ, ਪਹਿਲਾਂ ਹੀ ਦੱਸ ਕੀ ਆ, ਕੀ ਆ ਇਹ, ਕੀ ਆ?
ਡਾਂਸਰ ਡਾਂਸਰ
ਪਾਪਾ ਨੂੰ ਦੱਸ ਕੇ ਆ ਤੂੰ ਕਹਦੇ ਪਾਪਾ ਡਾਇਨਾਸੌਰ।
ਪਿਆ ਭਾਈ ਪੀਸ ਆ।
ਪਾਪਾ ਡਾਂਸਰ ਪਾਪਾ ਦੇ
ਇਹ ਆ ਨਾ। ਉਹ ਤੇਰੀ ਭੈਣ ਨੂੰ ਆ ਕੀ ਲਿਆਇਆ? ਮੈਨੂੰ ਡਰ ਲੱਗਦਾ, ਮੈਨੂੰ ਡਰ ਲੱਗਦਾ, ਇਹ ਡਰ ਲੱਗਦਾ ਮੈਨੂੰ।
ਨਨੂ ਇਹ ਦੱਸ ਦੋ ਕੀ ਆ, ਮੈਨੂੰ ਇਹ ਦੱਸ ਦੇ ਕੀ ਆ।
ਸੌਰੀ ਸੌਰੀ ਸੌਰੀ। ਮੈਨੂੰ ਆ ਗਈ ਆ।
ਮਨਵੀਰ ਦੱਸੀ ਕੀ ਆ? ਓਏ ਕੀ ਆ ਦੱਸ ਦੇ ਪਹਿਲਾਂ,
ਕੀ ਲੈਣਾ? ਲੈ ਜਾਈਏ ਇੱਕ, ਲੈ ਜਾਈਏ।
ਡਾਂਸਰ
ਕੀ ਹੈ?
ਕੀ ਆ ਨਨੂ ਇਹ?
ਡਾਂਸਰ ਡਾਂਸਰ
ਕੀ ਆ? ਲੈਣਾ ਸ਼ੋਰਾ ਹਲ ਫਲ ਲੈਣਾ ਆ ਗਿਆ ਇਹਨੂੰ।
ਮੇਰਾ ਬੁੱਕ
ਡਾਂਸਰ ਤੈਨੂੰ ਮੈਂ ਖਾਣਾ ਜੂਆ।
ਸਹੀ ਸਹੀ ਦਿਖਾਈ ਸਹੀ। ਆ ਆ
ਕੀ ਲੈ ਜਾਊਂਗਾ?
ਜੀ।
ਖਰੀ ਲੱਗੀ ਭਾਈ?
ਖਰੀ ਲੱਗੀ ਆ।
ਆਹੋ, ਇਹ ਤਾਂ ਬਲੈਕ।
ਤੁਹਾਡੀ ਹੈਗੀ ਆ ਨਾ ਇਹਦੇ ਨਾਲ ਦੀ?
ਉਹ ਭਰਾਵਾ ਉਹ ਉਹ ਹੋਰ ਹੈ ਪ੍ਰੀਤ,
मुझे अभी पानी
ਉਹ ਚ ਤਾਂ ਉਹ ਚ ਬਹੁਤ ਫਰਕ ਆ। ਉਹ ਹੋਰ ਆ, ਉਹ ਹੋਰ ਆ, ਇਹ ਹੋਰ ਆ।
ਉਹ ਹੋਰ ਚੀਜ਼ ਹੈ ਜੀ।
ਓਕੇ,
ਦੇਖ ਕੇ ਨਹੀਂ ਲੈ, ਇਹ ਸਹੀ ਆ, ਲੈ ਲਵਾਂ ਪ੍ਰੀਤ?
ਲੈ ਲਓ।
ਬਾਬਾ ਕਿੰਨੀ ਜੱਚਣੀ ਉਹ ਬਲੈਕ ਲੋਅਰ ਨਾਲ ਤੇ ਪਾ ਕੇ ਉੱਤੋਂ ਦੀ ਬਹੁਤ ਜੱਚਣੀ ਆ।
ਜੇ ਕੀ ਆ ਮਨਵੀਰ, ਮੈਂ ਨਹੀਂ ਪਾਉਣਾ ਪੁੱਤ, ਮੈਨੂੰ ਮੁੜ ਕੇ ਐਵੇਂ। ਦੇਖੋ ਕੀ ਕਰਦੇ ਪਏ ਨੇ। ਗਾਈਜ਼ ਆ ਸੋਹਣੀ ਲੱਗ ਰਹੀ ਆ।
ਪਾਉਣੀ ਐਨਕਾਂ ਫੜਾ ਤੂੰ ਦੋ ਮਿੰਟ ਭਾਜੀ, ਮੈਂ ਹੁਣੀ ਸੱਤ ਮਿੰਟ ਕਰ ਲੈਣਾ। ਨਹੀਂ ਲੱਗਦੀ ਭਾਈ, ਐ ਉਹੀ ਐਨਕਾਂ ਕਰ ਲੂੰਗਾ।
ਆਣਾ ਹੈ ਕਿ
ਭਾਜੀ ਬਲੈਕ ਰੰਗ ਦਾ ਲੋਅਰ ਹੈਗਾ
ਨਹੀਂ ਮੜਿਆ ਲੋਰ ਲੋਰ ਉੱਪਰ ਪਿਆ
ਉੱਪਰ ਇੱਕ ਮਿੰਟ ਲੈ ਗਏ ਮਿੰਟ ਅਗਲੇ।
ਗਾਈਜ਼ ਜੇ ਕਿਸੇ ਨੇ
ਉਹ ਜਾ ਕੇ ਉਹਨਾਂ ਘਰੋਂ ਬੰਦੇ ਚੱਕ ਲਿਆ ਸਾਰੇ ਜਿਹੜੇ ਚੋਰ ਕਰਦੇ ਆ। ਹਾਂਜੀ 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 ਜੀ ਹਾਂਜੀ
ਹਾਂਜੀ, ਆਹ ਦੇਖ ਲਓ ਜੀ ਡੌਨ ਸਾਹਿਬ।
ਕਿੱਥੇ?
ਨਹੀਂ ਬੁਲਾਉਣਾ? ਚਲੋ ਮਰਜ਼ੀ ਆ ਤੁਹਾਡੀ।
ਹੂੰ ਹੂੰ
ਹਾਂਜੀ। ਠਾਂਡਾ ਸਾਹਿਬ ਕਿੱਥੇ ਹੋ?
ਇਹ ਸ਼ਾਪ ਤੇ
ਸਹੀ ਲੱਗਦੇ ਭਾਈ। ਇੱਥੇ ਸਿਨੇਮੈਟਿਕ ਚ ਵੀਡੀਓ ਬਣਾਈ ਵੀ ਦੇਖੋ ਉੱਥੇ ਪਿੱਛੇ।
ਹੂੰ
ਹਾਂਜੀ,
ਡਾਂਸਰ
ਛੋੜ
ਡਾਂਸਰ
ਸੋਹਣਾ ਲੱਗਦਾ,
ਰਾਈਟ ਰਾਈਟ।
ਆਪਣੇ ਆਪ ਨੂੰ ਜੱਚਣਾ ਚਾਹੀਦਾ ਹੈ।
ਕੱਪੜੇ ਲਓ, ਬ੍ਰਾਂਡ ਲਓ, ਮਾੜੇ ਕੱਪੜੇ ਲਓ ਪਰ ਬ੍ਰਾਂਡ ਵੀ ਲਓ।
ਚਲ ਚਲ
ਇੱਕ ਵਾਰੀ ਮਾੜਾ ਵੀ ਪਾਓ, ਇੱਕ ਵਾਰੀ ਬ੍ਰਾਂਡ ਵੀ ਪਾਓ।
ਸਹੀ ਗੱਲ ਆ ਭਾਜੀ।
ਕਣੀ ਭਾਜੀ ਆ ਤੁਸੀਂ ਦੇਖ ਸਕਦੇ ਹੋ ਬ੍ਰਾਂਡ ਹੀ ਹੱਥ 'ਚ, ਕੋਰੀਅਨ ਡਿਜ਼ਾਈਨ ਆ।
ਕੋਰੀਅਨ ਡਿਜ਼ਾਈਨ ਭਾਜੀ, ਕੋਰੀਅਨ।
ਇੱਥੇ ਕੋਈ ਐਵੇਂ ਨਹੀਂ ਮਿਲਦਾ ਕਿਤੇ ਲੱਗੇ, ਬਹੁਤ ਦੂਰੋਂ ਲਿਆਉਣਾ ਪੈਂਦਾ। ਪਾਣੀ ਵਿੱਚ, ਸਮੁੰਦਰਾਂ ਦੇ ਵਿੱਚ ਥੋੜਾ ਘੁੰਮਣਾ ਪੈਂਦਾ ਲੈਣ ਵਾਸਤੇ, ਸਮੁੰਦਰ ਦੇ ਡੁੱਬੀ ਲਾਉਣੀ ਪੈਂਦੀ ਇਹ ਬ੍ਰਾਂਡ ਲੈਣ ਵਾਸਤੇ।
ਹਾਏ ਰੱਬਾ, ਹੈ ਵੀ ਕਾ ਲੋਰ ਦੇਖੋ ਤਾਂ।
ਔਰ ਇਹਦੇ ਨਾਲ ਇਹਨਾਂ ਬਹੁਤ ਉੱਠਣਾ ਇਹ ਬ੍ਰੈਡ,
ਨਹੀਂ ਨਹੀਂ ਨਹੀਂ,
ਵਾਈਟ ਨੂੰ ਉਠਾਉਣਾ ਭਾਜੀ, ਉੱਠ ਪਾ ਕੇ ਦੇਖੋ ਰੈਡ।
ਇਹਨਾਂ ਉੱਠੂਗਾ ਭਾਜੀ। ਦੇਖੀ ਪਾ ਕੇ ਦੇਖਾਂ ਮਾੜਾ, ਇਹਨਾਂ ਜ਼ਿਆਦਾ ਉੱਠਣਾ ਇਹ।
ਦੇਖੋ ਤਾਂ।
ਜੇ ਜ਼ਿਆਦਾ ਉੱਠਿਆ ਤਾਂ ਅਸੀਂ ਵੀ ਉੱਠੇ। ਐਲ ਸਾਈਜ਼ ਹੈ ਨਾ?
ਗਾਈਜ਼ ਅਸੀਂ ਖਰੀਦ ਲਿਆ ਜੀ ਸਾਰੀ ਦੁਕਾਨ ਆ, ਸਾਰੀ ਦੁਕਾਨ ਅਸੀਂ ਖਰੀਦ ਚੁੱਕੇ ਆ।
ਇਹ ਨਹੀਂ, ਖੁੱਲਾ ਚਾਹੀਦਾ ਮੈਨੂੰ। ਐਕਸਐਲ ਐਲ ਕੇ ਐਕਸਐਲ ਦੱਸੋ ਪਹਿਲਾਂ। ਤੋ ਲੋ ਵੀ ਜਿੰਨੇ ਵੀ ਤੁਸੀਂ ਆਪਾਂ ਨੂੰ ਪਿਆਰ ਕਰਨ ਵਾਲੇ ਆ, ਸੋ ਮਾੜਾ ਮੋਟਾ ਸ਼ੁਗਲ ਮੇਲਾ ਚੱਲਦਾ ਰਹਿੰਦਾ, ਗੁੱਸਾ ਨਹੀਂ ਕਰਨਾ, ਠੀਕ ਆ।
ਭਾਜੀ ਉਹ ਲੁੱਕ ਮੇਰੀ ਫੇਵਰੇਟ ਆ, ਜਿਹੜੀ ਡੱਬੀ ਚ ਲੱਗੀ ਆ ਨਾ, ਇਹ ਲੁੱਕ ਮੇਰੀ ਫੇਵਰੇਟ ਆ।
ਆਪਾਂ ਆਪਣਾ ਤੁਹਾਡੇ ਨਾਲ ਪਿਆਰ ਆ ਸਾਰਿਆਂ ਨਾਲ। ਸੋ ਤੁਹਾਨੂੰ ਆਪਾਂ ਡੇਲੀ ਵਲੋਗ ਵਲੋਗ ਦਿਖਾਈਦਾ ਆ।
ਓਕੇ ਓਕੇ, ਇਹ ਭਾਈ ਨੂੰ ਟਰਾਈ ਕਰਵਾ ਦੇਣੇ।
ਪਾਉਂਦੇ
ਸਾਨੂੰ ਤੁਸੀਂ ਪਿਆਰ ਕਰੋ ਤੇ ਸਾਡੇ ਬਲੌਗ ਨੂੰ ਸ਼ੇਅਰ ਕਰੋ, ਤੇ ਬਸ ਤੁਹਾਡੇ ਕਰਕੇ ਹੀ ਆਪਾਂ ਇੰਜੋਏ ਕਰੀਦਾ, ਤੁਹਾਡੇ ਨਾਲ ਹੀ ਸਭ ਕੁਝ ਹੈ ਨਾ। ਤੁਸੀਂ ਵੀ ਇੱਕ ਸਾਡੀ ਫੈਮਿਲੀ ਵਾਂਗ ਹੀ ਆ ਨਾ ਭਾਜੀ, ਕਿ ਨਹੀਂ?
ਤੁਹਾਡੀ ਹੈ ਗੱਡੀ ਦੀ ਤੁਹਾਡੀ ਚਾਬੀ ਹੈ।
ਭਾਜੀ ਉਹ ਗਰਮੀਆਂ ਵਾਸਤੇ ਹੀ ਆ।
ਕਿ ਨਹੀਂ ਭਾਜੀ? ਆ ਭਾਜੀ ਸਾਨੂੰ ਕੱਪੜੇ ਸਿਲੈਕਟ ਕਰਾਉਣ ਦੇ ਵਿੱਚ ਮਦਦ ਕਰਦੇ ਨੇ, ਆਹ ਦੇਖੋ।
ਹਾਂਜੀ ਦੀ, ਹਾਂਜੀ ਦੀ,
ਸੋ ਇੱਦਾਂ ਹੀ ਬਸ ਸਾਰਿਆਂ ਨਾਲ ਹੀ ਪਿਆਰ ਨਾਲ ਰਹੀਦਾ ਆ। ਭਾਈ ਨੂੰ ਵੀ ਪਤਾ, ਇਹਨਾਂ ਵੀ ਪਿਆਰ ਨਾਲ ਰਹੀਦਾ।
ਹਾਂਜੀ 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 ਭਾਜੀ। ਭਾਜੀ ਆਉਂਦੇ ਜੋ ਜੋ ਬਹੁਤ ਪਿਆਰ ਕਰਦੇ ਸਾਨੂੰ ਯਾਰ, ਇੱਥੇ ਆਉਂਦੇ।
ਹਾਂਜੀ, ਪਿਆਰ ਨਾਲ ਰਹਿਣਾ ਹੁੰਦਾ ਸੀ ਤੇ ਤੁਹਾਡੇ ਨਾਲ ਵੀ ਆਪਾਂ ਪਿਆਰ ਨਾਲ ਰਹਿਣਾ ਆ। ਤੇ ਸਾਡੀ ਜਿਹੜੀ ਘਰ ਵਾਲੀ ਆ, ਉਹਨੂੰ ਤੁਸੀਂ ਮੇਰੀ ਨੂੰ ਵਿਚਾਰੀ ਨੂੰ ਕਹਿੰਦੇ ਰਹਿੰਦੇ ਆ ਵੀ ਇਹ ਮਤਲਬ ਇਹ ਫੁਕਰੀ ਇੱਦਾਂ ਉੱਦਾਂ, ਨਹੀਂ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਐਨਕ ਲਾ ਦੇ।
ਕਿਸੇ ਦੇ ਫੇਸ ਨੂੰ ਦੇਖ ਕੇ ਜੱਜ ਨਹੀਂ ਕਰੀਦਾ। ਬੜੀ ਵਧੀਆ ਆ, ਚੰਗੀ ਆ, ਮਾੜੀ ਨਹੀਂ ਹੈਗੀ ਆਪਣਾ।
ਆ ਲੈ ਲੈ, ਤੇਰੇ ਲੱਗ ਦੇਖ, ਇਧਰ ਇਧਰ
ਹਮ, ਇੱਧਰ ਆ ਮੇਰਾ ਪੁੱਤ, ਸਾਰਿਆਂ ਨਾਲ ਗੱਲ ਕਰ, ਸਾਰਿਆਂ ਨੂੰ ਕਹਿ,
ਮੈਨੂੰ
ਲੈ ਲੈ
ਸਾਰਿਆਂ ਨੂੰ ਕਹਿ ਦੇ ਇੱਕ ਵਾਰੀ ਤੂੰ ਕਹ ਜੇ
ਮੈਨੂੰ ਸਾਰਾ ਰੋਂਗ ਬੋਲ।
ਆ ਲੈ
ਕੋਈ ਗਲਤੀ ਸ਼ਲਤੀ ਹੋਈ ਆ ਵੀ ਮਾਫ ਕਰ ਦਿਓ।
ਮੈਂ ਹਮੇਸ਼ਾ ਮਾਫੀ ਮੰਗਦੀ ਆ, ਬਟ ਪਤਾ ਨਹੀਂ ਕੀ ਕਹਿੰਦੇ ਰਹਿੰਦੇ ਮੈਨੂੰ।
ਆ ਲੈ।
ਨਾ ਕਰਿਆ ਕਰੋ ਏਦਾਂ। ਆਪਣੇ ਮੇਰੇ ਘਰ ਵਾਲੀ ਵੀ ਵਿਚਾਰੀ ਮੇਰੇ ਵਾਂਗ ਚੰਗੀ ਆ। ਬਾਕੀ ਜਿਹੜੇ ਸਾਨੂੰ ਮਿਲਦੇ, ਚਲੋ ਉਹਨਾਂ ਨੂੰ ਪਤਾ ਹੀ ਆ।
ਮੈਂ ਆ ਕਿ ਬਿੱਕੂ ਥੋੜਾ ਜਿਹਾ ਖੋਲ ਕੇ ਬੋਲ ਲੈਂਦੇ ਆ, ਮੈਂ ਥੋੜਾ ਜਿਹਾ ਹਾਂ।
ਮੈਂ ਖੁੱਲ ਇਹ ਥੋੜਾ ਸੰਗ ਕੇ ਰੱਖ ਬੋਲਦੀ, ਮੈਂ ਜ਼ਿਆਦਾ ਨਹੀਂ ਬੋਲ ਪ- ਬੋਲਦੀ, ਮੈਂ ਥੋੜਾ ਵੱਧ ਬੋਲਦਾ ਆ, ਚੂੰ ਚੂੰ ਕਰਦਾ ਰਹਿੰਦਾ ਆ। ਬਾਕੀ ਚਲੋ ਸਾਰੇ ਜਣੇ ਇੱਦਾਂ ਹੀ ਪਿਆਰ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮੈਂ ਕੱਪੜੇ ਲੈ ਲਵਾਂ ਬਾਕੀ।
Thank you guys. ਆਪਾਂ ਬਿਕਰਮ ਦੇ ਜਿਹੜੇ ਕੱਪੜੇ ਸੀ ਉਹ ਸਿਲੈਕਟ ਹੋ ਚੁੱਕੇ ਆ ਤੇ ਹੁਣ ਮੈਂ ਆਪਣੇ ਲਈ <laughs> ਲੋਅਰ ਵਗੈਰਾ ਲੱਗੀ ਆ ਦੇਖਣ। ਮੈਨੂੰ ਵੀ ਬਲੈਕ ਲੋਅਰ ਚਾਹੀਦਾ ਸੀਗਾ, ਇਸ ਕਰਕੇ ਮੈਂ ਹੁਣ ਬਲੈਕ ਆਪਣਾ ਲੋਅਰ ਦੇਖਣ ਲੱਗੀ ਆ। ਤਾਂ ਆਂਦੇ ਨੇ ਬਿਕਰਮ ਹੁਣੀ, ਆਪਾਂ ਫਿਰ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਗੱਲਾਂ ਬਾਤਾਂ। ਗਾਇਸ, ਆ ਜੀ ਆ ਗਈ ਬਿਕਰਮ ਨੂੰ ਪਸੰਦ। ਇਹ ਹੁਣ ਬਿਕਰਮ ਨੇ ਸਿਲੈਕਟ ਕਰ।
ਮੇਰੀ ਜੈਕਟ ਬਣਾਈ ਇਹਨਾਂ ਨੇ ਇੱਧਰੋਂ ਲੋਅਰ ਪਾ ਕੇ ਆਪਣੀ ਆਈ ਵਾਲੀ ਤੇਰੀ ਫੋਨ ਨੂੰ
ਕਿਹੜੀ ਜੈਕਟ ਤੁਹਾਡੀ? ਇੱਕ ਸੈਕਿੰਡ, ਉਹ ਅੰਦਰ ਹੀ ਲੱਗ ਰਹੀ ਆ ਮੈਨੂੰ। ਆਹ ਦੇ ਭਾਜੀ, ਆਹ ਦੇ ਭਾਜੀ, ਭਾਜੀ ਫੜੋ।
ਅੰਦਰ ਕਿੱਦਾਂ ਲੱਗ ਰਹੀ ਆ?
ਅੱਛਾ, ਸੌਰੀ ਸੌਰੀ, ਨਹੀਂ ਪਤਾ ਸੀ।
ਹਾਂਜੀ,
ਆ ਗਿਆ ਪਜਾਮਾ ਭਾਈ,
ਹਾਂਜੀ ਬਈ,
ਦੋ ਮਿੰਟ।
ਆ ਲਓ ਬਿੱਕੂ। ਸੋ ਗਾਇਸ, ਆਪਾਂ ਬਿੱਕੂ ਨੂੰ ਆ ਵੀ ਕੱਪੜੇ ਫੜਾ ਦਈਏ ਤੇ
ਆ ਜਾਏਗਾ ਸਿੰਪਲ।
ਘਰ ਅਮਨ ਦੀਦੀ ਹੁਣੀ ਆ ਗਏ ਆ।
ਗਾਇਸ, ਘਰੇ ਅਮਨ ਦੀਦੀ ਹੁਣੀ ਆ ਗਏ, ਅਸੀਂ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਆ।
ਹੋਰ
ਹਾਂਜੀ ਭਾਜੀ,
ਆਹ ਦੇਖਿਓ ਜੀ, ਸਿੰਪਲ ਬਲੈਕ, ਕੋਈ ਕੁਛ ਡਿਜ਼ਾਈਨਿੰਗ ਚੱਲੇਗਾ।
ਅਹ ਦਿਖਾਇਓ ਆਹ।
ਇੱਕ ਐਡੀਡਾਸ ਦਾ,
ਉਹਨੂੰ ਬਿੱਕੂ ਨਹੀਂ ਪਸੰਦ ਆਉਣੇ ਆ, ਉਹੀ ਲੈਂਦੇ ਹੁੰਦੇ ਕੱਪੜੇ।
ਇੱਕ ਆਹ ਸਿੰਪਲ ਜੀ ਪਾਉਣਾ ਪੈਂਟ ਸਟਾਈਲ।
ਉਹ ਦੇ ਸਾਈਜ਼ ਐਡੀਡਾਸ ਦੇ ਦੀਦੀ, ਉਹ ਕਰੋ ਐਡੀਡਾਸ ਦੇ ਨੀਚੇ।
ਆਹ ਵਾਲਾ
ਹਾਂਜੀ ਆ।
ਸਟੱਫ ਵੀ ਵਧੀਆ, ਕੁਆਲਿਟੀ ਵੀ ਘੈਂਟ ਹੈ ਇਹਦੀ।
ਜੀ। ਗਾਇਸ, ਆਪਾਂ ਲੈ ਲਏ ਆ ਜੀ ਕੱਪੜੇ, ਆਹ ਦੇਖ ਸਕਦੇ ਹੋ ਤੁਸੀਂ। ਤੇ ਮਨਵੀਰ ਕਹਿੰਦੇ ਉਹ ਵਾਲੇ।
ਹਾਂਜੀ, ਆਂਟੀ ਹੁਣੀ ਮਿਲ ਗਏ। ਸਤਿ ਸ਼੍ਰੀ ਅਕਾਲ ਆਂਟੀ ਜੀ। ਚੱਲ ਆ ਮੇਰੀ ਵੀ ਮਿਲੀ ਆ
ਸੋ ਗਾਇਸ, ਇੱਧਰ ਟੱਕਰ ਗਏ ਆਂਟੀ ਹੁਣੀ ਸਾਨੂੰ।
ਯੂਟਿਊਬ ਤੇ। ਚੱਲ ਭਾਜੀ, ਕੀ ਹਾਲ ਹੈ?
ਆਂਟੀ,
ਵਧੀਆ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਣਾਉਂਦੇ ਆ ਲੱਗਦਾ। ਵਲੌਗ ਬਣਦਾ ਪਿਆ ਭਾਜੀ ਹੈ ਉਧਰ ਏਦਾਂ ਵੀ ਅਸੀਂ ਬਣਾਉਂਦੇ ਪਏ।
Thank you ਜੀ, thank you, thank you.
ਆਂਟੀ ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਹੋ?
ਉਹਦੇ ਦਾ
ਹਾਂਜੀ ਵਧੀਆ।
ਕੀ ਹੋਇਆ ਮੈਨੂੰ?
ਬਸ ਭਾਜੀ ਸੇਵਾ ਹੀ ਕੱਪੜੇ ਦਿੱਤੇ ਆਪਣਾ ਲਾਦੜਾ ਪਿੰਡ ਭਾਜੀ।
ਆਪਾਂ ਨੂੰ ਆਂਟੀ ਹੁਣੀ ਮਿਲ ਗਏ ਸੀਗੇ, ਕਹਿੰਦੇ ਕਿ ਅਸੀਂ ਤੁਹਾਡੇ ਵਲੌਗ ਦੇਖੀਦੇ ਆ।
ਹਾਂਜੀ ਹਾਂਜੀ, ਲਾਦੜਾ।
Thank you so much.
ਅੱਛਾ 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 ਅੱਛਾ, ਇਹ ਤੁਹਾਨੂੰ ਪਾ ਦਿੰਦੇ, ਨੰਬਰ ਦੇ ਦੋ ਮੈਨੂੰ। ਆਜੋ ਖਿੱਚ ਲਓ ਤੁਸੀਂ, ਇੱਥੇ ਖਿੱਚ ਭਾਜੀ ਨਾਲ ਫੋਟੋ।
ਖਿੱਚ ਲਓ ਤੁਸੀਂ, ਖਿੱਚਦੀ ਖਿੱਚਦੀ ਖਿੱਚਦੀ, ਖਿੱਚ ਲਓ, ਖਿਚਾ ਲਓ, ਖਿਚਾ ਲਓ, ਮੈਂ ਖਿੱਚਦੀ ਤੁਹਾਡੀ ਫੋਟੋ।